ਕੀ ਨਾਮ ਹੈ ਮੇਰਾ ਨਾਮ ਸੋਨੂ ਹੈ। ਸੋਨੂ ਜੀ ਕੀ ਗੱਲ ਹੋਈ ਹੈ ਕਿ ਮੈਂ ਸਵੇਰੇ 5 ਵਜੇ ਦੀ ਹੈ ਬਾਬਾ ਵਾਸ਼ਾ ਪੱਥਰ ਪੁਜਾਰੀ ਦੀ ਮੀਆਂ ਬੀਬੀ ਤੇ ਰਸਤੇ ਦੇ ਵਿੱਚ ਜਦੋਂ ਟਿਬਰਾ ਪਾਰ ਕਰ ਰਿਹਾ ਤਾਂ ਅਗਰਪਤੀ ਜਾ ਕੇ ਕੋਈ ਗੱਡੀ ਵਾਲਾ ਆਇਆ ਉਹ ਹਿੱਟ ਕਰ ਗਿਆ ਇਹਨਾਂ ਨੂੰ ਤੇ ਮੁੰਡਾ ਸੁੱਟ ਗਿਆ ਸੁਨੀ ਗੁਪਤਾ ਜੀ ਸੁੱਟ ਦੇ ਕੇ ਤੇ ਵਾਈਫ ਨੂੰ ਥ੍ਰੀਸ ਕੇ ਅੱਗੇ ਲੈ ਕੇ ਢੇਲਾ ਤੇ ਅੱਗੇ ਜਾ ਕੇ ਮੋਕਾ ਦੀ ਮੰਮੀ ਡੈਥ ਰੀਮਾ ਜੀ ਡੈਥ ਹੋ ਗਈ ਤੇ ਉਹ ਗੱਡੀ ਵਾਲਾ ਫਿਰ ਭੱਜ ਗਿਆ ਅੱਗੇ ਗੱਡੀ ਸ਼ੀਸ਼ੇ ਟੁੱਟ ਗਿਆ ਗੱਡੀ ਇਹਦੇ ਤੋਂ ਮਾਗਰੀ ਵਾਪਸ ਲੈ ਕੇ ਆਇਆ ਗੱਡੀ ਵਾਪਸ ਲੈ ਕੇ ਆਦੋਰੇ ਦੋਨੇ ਜੇ ਰਿਮਾਜੀਸ਼ਨਾਂ ਦਾ ਦਿੱਥ ਹੋ ਗਈ ਮੁੱਖ ਤੇ ਤੇ ਸੁਣੀ ਕੁੱਤੇ ਦੇ ਕੋ ਹਸਪਟਲ ਆ ਕੇ ਡੈਥ ਹੋਈ ਹੈ ਤੇ ਉਹ ਗੱਡੀਆਂ ਰੁਕਿਆ ਨਹੀਂ ਉਹਨੇ ਹਿੱਟ ਕਰਕੇ ਭੱਜ ਗਿਆ ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋ ਗਿਆ ਬੱਚੇ ਨਿੱਕੇ ਨਿੱਕੇ ਬੱਚੇ ਹੈ ਰਾਤੀ ਕੁੜੀਆਂ ਵੱਡੇ ਬਣਾਇਆ ਰਾਤੀ ਨੂੰ ਅੱਜ ਕੁੜੀਆਂ ਵੱਡੇ ਬਣਾਇਆ ਸਵੇਰੇ ਚੱਲਿਆ ਹਾਲ ਹੋ ਗਿਆ ਇਹ ਛੋਟਾ ਬੇਟਾ ਇਹਨਾਂ ਦਾ ਤੇ ਛੋਟੀ 베ਰੀ 6 ਸਾਲ ਦੀ ਬੇਟੀ ਹੈ ਤੇ ਸੁਣਾ ਕੀ ਕਰੇਂਗਾ ਬਨੂਗਾ ਕਿਨੇ ਕਿਨੇ ਵੇਤੀ ਕਰਨਾ ਹੈ ਕਿਥੇ ਸਿਰਫ 5 ਵਜੇ ਕਰਨਾ ਜੀ ਕਿੱਥੇ ਵੀ ਕਰਨਾ ਇਹ ਪੀਵੀ ਡਾਕਟਰ ਨੂੰ ਬੋਲ ਸੀ ਇਹ ਗਏ ਜਾ ਕੇ ਤਰ ਮੁਰਾਸ਼ਾ ਜਾ ਰਹੇ ਸੀ ਜੀ